ਕੀ ਨਾਂ ਸੀ ਜੀ ਆਪਣਾ ਜੀ?
ਬਲਜਿੰਦਰ ਕੌਰ।
ਅੱਜ ਤੁਹਾਨੂੰ ਬਲਜਿੰਦਰ ਕੌਰ ਨਾਲ ਮਿਲਵਾਉਂਦੇ ਹਾਂ, ਜੋ ਕਿ ਕਿਹੜਾ ਪਿੰਡ ਨਵਾਂ ਪਿੰਡ ਜੱਟਾਂ, ਸ਼ਾਹਕੋਟ ਤੋਂ ਤਕਰੀਬਨ 10 ਕਿਲੋਮੀਟਰ ਦੂਰ ਹੈ।
ਨਵਾਂ ਪਿੰਡ ਜੱਟਾਂ ਤੋਂ।
ਇਹਨਾਂ ਨੇ ਬਾਘਾ ਪੁਰਾਣਾ ਤੋਂ ਮਸ਼ੀਨ ਮੰਗਵਾਈ ਹੈ। ਜਗਤ ਸਿੰਘ ਸੰਤ ਤੋਂ ਪੁੱਛਦੇ ਹਾਂ ਕਿਵੇਂ ਗਏ ਸੀ ਜਾਂ ਕਿ ਕਿਸ ਤਰੀਕੇ ਨਾਲ ਮੰਗਵਾਈ ਜੀ।
ਹਾਂਜੀ।
ਤੁਸੀਂ ਇਹ ਜਿਹੜੀ ਮਸ਼ੀਨ ਮੰਗਵਾਈ ਹੈ, ਕਿੱਦਾਂ ਮੰਗਵਾਈ ਜੀ ਉੱਥੋਂ?
ਅਸੀਂ ਭਾਜੀ ਆਨਲਾਈਨ ਪਰਚੇਜ ਕੀਤੀ ਹੈ ਇਹ।
ਜੀ।
ਤੇ ਅਸੀਂ ਕਾਫੀ ਟਾਈਮ ਤੋਂ ਉਹਨਾਂ ਦੀ ਇੰਸਟਾਗ੍ਰਾਮ ਤੇ ਵੀਡੀਓ ਦੇਖੀਆਂ ਸੀਗੀਆਂ ਮੈਂ, ਜਿੱਦਾਂ ਮਸ਼ੀਨ ਬਾਈ ਕਰਦੇ ਆ, ਦਿਖਾਉਂਦੇ ਆ, ਉਹ ਸਾਰੇ ਡੈਮੋ ਦਿੰਦੇ ਆ, ਤੇ ਮੈਨੂੰ ਉਹ ਬਹੁਤ ਜ਼ਿਆਦਾ ਪਸੰਦ ਸੀਗੀ ਤੇ ਇਸ ਕਰਕੇ ਮੈਂ ਆਨਲਾਈਨ ਹੀ ਬੁੱਕ ਕਰਵਾਈ ਆ।
ਜਿਹੜੀ ਬੁਕਿੰਗ ਕਰਵਾਉਣ ਤੋਂ ਤੁਹਾਡੇ ਕੋਲੇ ਕਿੰਨੇ ਟਾਈਮ ਬਾਅਦ 'ਚ ਇਹ ਮਸ਼ੀਨ ਆ ਗਈ ਜੀ?
ਇਹ ਵਨ ਡੇ ਵਿੱਚ ਹੀ ਹੋ ਗਈ ਹੈ, ਮਤਲਬ ਸਵੇਰੇ ਬੁਕਿੰਗ ਹੋਈ ਹੈ ਤੇ ਅਰਾਊਂਡ ਹੁਣ ਮੇਰੇ ਖਿਆਲ ਦੇ ਵਿੱਚ 4 ਵਜੇ ਆ ਤੇ ਮਸ਼ੀਨ ਸਾਡੇ ਕੋਲ ਡਿਲੀਵਰ ਹੋ ਚੁੱਕੀ ਹੈ।
ਜਾਣੀ ਉਹਨਾਂ ਦੀ ਹੋਮ ਡਿਲੀਵਰੀ ਕਿੱਦਾਂ ਲੱਗਦੀ?
ਬਹੁਤ ਜ਼ਿਆਦਾ ਫਾਸਟ ਹੋਈ। ਹਾਲਾਂਕਿ ਸਾਨੂੰ ਭਾਜੀ ਉਹਨਾਂ ਨੇ ਕਿਹਾ ਸੀ ਕਿ 3 ਦਿਨ ਦੇ ਵਿੱਚ ਅਸੀਂ ਮਸ਼ੀਨ ਡਿਲੀਵਰ ਕਰਾਂਗੇ, ਕਿ ਸੋਮਵਾਰ ਕਰਾਂਗੇ, ਬਟ ਉਹਨਾਂ ਨੇ ਸਾਨੂੰ ਇੱਕੋ ਦਿਨ ਦੇ ਵਿੱਚ ਹੀ ਮਸ਼ੀਨ ਡਿਲੀਵਰੀ ਕਰ ਦਿੱਤੀ। Thank you ਭਾਜੀ ਤੁਹਾਡਾ ਬਹੁਤ ਬਹੁਤ।
ਮੈਂ ਫਿਰ ਤੋਂ ਤੁਹਾਡਾ Amrik Hans ਧੰਨਵਾਦ ਕਰਨਾ ਚਾਹੁੰਦਾ। ਤੁਸੀਂ ਊਸ਼ਾ ਕੰਪਨੀ ਜਗਤ ਸਿੰਘ ਸੰਸ 'ਤੇ ਵਿਸ਼ਵਾਸ ਕੀਤਾ, ਉਹਨਾਂ ਦੀ ਹੋਮ ਡਿਲੀਵਰੀ 'ਤੇ ਵਿਸ਼ਵਾਸ ਕੀਤਾ।
ਹਾਂਜੀ।
ਅਸੀਂ ਤੁਹਾਡੇ ਵਿਸ਼ਵਾਸ 'ਤੇ ਖਰੇ ਉਤਰੇ ਜੀ?
ਹਾਂਜੀ, ਬਹੁਤ ਵਧੀਆ। ਉਹਨਾਂ ਨੇ ਜਿੱਦਾਂ ਗੱਲ ਵੀ ਕੀਤੀ ਸੀ, ਮੈਂ ਉਹਨਾਂ ਦੇ ਨਾਲ ਰਾਤੀ ਵੀ ਗੱਲ ਕੀਤੀ ਸੀ, ਉਹਨਾਂ ਬਹੁਤ ਵਧੀਆ ਮੈਨੂੰ ਮਤਲਬ ਕਿ ਸਮਝਾਇਆ ਕਿ ਤੁਹਾਨੂੰ ਕਿਹੜੀ ਮਸ਼ੀਨ ਲੈਣੀ ਚਾਹੀਦੀ, ਕਿਹੜੀ ਨਹੀਂ। ਫਿਰ ਉਹਨਾਂ ਨੇ ਦੱਸਿਆ, ਮਤਲਬ ਮੈਨੂੰ ਜ਼ਿਆਦਾ ਇਸ ਮਸ਼ੀਨ ਦੇ ਬਾਰੇ ਪਤਾ ਨਹੀਂ ਸੀ, ਬਟ ਉਹਨਾਂ ਨੇ ਸਾਰਾ ਸਮਝਾਇਆ। ਸਮਝਾਉਣ ਤੋਂ ਬਾਅਦ ਫਿਰ ਮੈਨੂੰ ਇਹ ਮਸ਼ੀਨ ਮਤਲਬ ਪਸੰਦ ਆਈ, ਫਿਰ ਉਹਨਾਂ ਨੇ ਪਸੰਦ ਕਰਵਾਈ ਤੇ ਸਵੇਰੇ ਅੱਜ ਮਸ਼ੀਨ ਮੇਰੇ ਕੋਲ ਪਹੁੰਚ ਗਈ ਆ।
ਤੁਹਾਡਾ ਕੰਟੈਕਟ ਨੰਬਰ ਮਿਲ ਸਕਦਾ ਜੀ?
ਹਾਂਜੀ, thank you. ਇਹ 8699048074।
ਇਹ ਜਿਹੜੀ ਤੁਹਾਡੀ ਬੁਟੀਕ ਆ, ਸ਼ਾਪ ਆ, ਕਿੱਥੇ ਹੈ ਜੀ ਇਸ ਟਾਈਮ?
ਇਹ ਨਵਾਂ ਪਿੰਡ ਜੱਟਾਂ ਹੀ ਆ, ਮੱਲੀ ਬੁਟੀਕ।
ਮੱਲੀ ਬੁਟੀਕ ਤੇ।
ਹਾਂਜੀ, ਮੱਲੀ ਬੁਟੀਕ।
Thank you ਜੀ, ਧੰਨਵਾਦ।
Okay, thank you.
ਤੁਸੀਂ ਬਾਘੇ ਪੁਰਾਣੇ ਤੋਂ ਆਨਲਾਈਨ ਡਿਲੀਵਰੀ ਮੰਗਵਾਈ ਹੈ, ਤੁਹਾਡੇ ਕੋਲੇ ਸਹੀ ਸਲਾਮਤ ਪਹੁੰਚੀ ਜੀ?
ਹਾਂਜੀ, ਬਹੁਤ ਵਧੀਆ, ਐਨ ਵਧੀਆ ਪਹੁੰਚੀ ਹੈ ਸਾਡੇ ਕੋਲ, ਐਨ ਹਰ ਇੱਕ ਚੀਜ਼ ਵਧੀਆ ਪਹੁੰਚੀ ਹੈ ਸਾਡੇ ਕੋਲ। ਤੇ ਡਿਲੀਵਰ ਜਿਹੜੇ ਬਾਈ ਜੀ ਕਰਨ ਆਏ ਆ ਤੇ ਉਹਨਾਂ ਦਾ ਵੀ ਬਹੁਤ thank you. ਉਹਨਾਂ ਨੇ ਪੂਰੀ ਸਾਨੂੰ ਡੈਮੋ ਦਿੱਤੀ ਆ, ਸਾਰਾ ਕੁਝ ਸਮਝਾਇਆ, ਕਿਹੜੀ ਚੀਜ਼ ਕਿੱਦਾਂ ਕਰਨੀ ਹੈ, ਕਿੱਦਾਂ ਨਹੀਂ ਕਰਨੀ, ਸਾਰਾ ਉਹਨਾਂ ਨੇ ਸਮਝਾਇਆ। ਬਟ thank you delivery ਵਾਲੇ ਵੀਰ ਜੀ ਦਾ, ਬਾਈ ਜੀ ਦਾ thank Thank you ਤੁਹਾਡਾ ਬਹੁਤ ਬਹੁਤ।
okay ਜੀ, thank you. ਮੈਂ ਊਸ਼ਾ ਕੰਪਨੀ ਵੱਲੋਂ, ਜਗਤ ਸਿੰਘ ਸੰਸ ਵੱਲੋਂ, ਮਸ਼ੀਨ ਤੋਂ ਸਿੰਗਰ ਦੀ ਹੈ, ਪਰ ਊਸ਼ਾ ਕੰਪਨੀ ਦੇ ਨਾਲ ਨਾਲ ਦੁਕਾਨ ਚੱਲਦੀ ਹੈ ਊਸ਼ਾ ਵਾਲੀ।
ਠੀਕ ਹੈ।
ਮੈਂ ਤੁਹਾਡਾ ਬਹੁਤ ਬਹੁਤ thanks ਕਰਨਾ ਚਾਹੁੰਦਾ।
Thank you, thank you ਬਾਈ ਜੀ।
Thank you.
ਹਾਂਜੀ।